ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਕਿ ਸਾਡੀ ਜ਼ਿੰਦਗੀ ਕਿਸੇ ਸੜਕ ਦੇ ਵਰਗੀ ਹੁੰਦੀ ਹੈ। ਜਿਵੇਂ ਸੜਕ ਦੇ ਉੱਪਰੋਂ ਚੰਗੇ ਲੋਕ ਵੀ ਲੰਘਦੇ ਨੇ, ਮਾੜੇ ਲੋਕ ਵੀ ਲੰਘਦੇ ਨੇ, ਸੰਤ ਲੋਕ ਵੀ ਲੰਘਦੇ ਨੇ ਤੇ ਚੋਰ ਲੋਕ ਵੀ ਲੰਘਦੇ ਨੇ, ਭੋਲੇ ਵੀ ਲੰਘਦੇ ਨੇ, ਸ਼ੈਤਾਨ ਵੀ ਲੰਘਦੇ ਨੇ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਵੀ ਸੜਕ ਉੱਪਰੋਂ ਦੁੱਖ ਵੀ ਲੰਘਦੇ ਨੇ, ਸੁੱਖ ਵੀ ਲੰਘਦੇ ਨੇ, ਰੋਣੇ ਵੀ ਲੰਘਦੇ ਨੇ ਤੇ ਹਾਸੇ ਵੀ ਲੰਘਦੇ ਨੇ, ਤਕਲੀਫਾਂ ਵੀ ਲੰਘਦੀਆਂ ਨੇ, ਸਕੂਨ ਵੀ ਲੰਘਦਾ ਹੈ। ਬਸ ਘਬਰਾਉਣਾ ਨਹੀਂ, ਇਸ ਗੱਲ ਦਾ ਧਿਆਨ ਰੱਖਿਓ, ਇਹ ਸਭ ਕੁਝ ਲੰਘਦਾ ਹੈ, ਕਦੇ ਵੀ ਰੁਕਦਾ ਨਹੀਂ। ਜੇ ਜ਼ਿੰਦਗੀ ਵਿੱਚ ਦੁੱਖ ਚੱਲ ਰਹੇ ਨੇ, ਸੁੱਖ ਵੀ ਪਿੱਛੇ ਪਿੱਛੇ ਆਉਂਦੇ ਹੀ ਹੋਣਗੇ। ਜੇ ਰੋਣੇ ਚੱਲ ਰਹੇ, ਹਾਸੇ ਵੀ ਪਿੱਛੇ ਹੀ ਆਉਣਗੇ। ਬਸ ਥੋੜਾ ਇੰਤਜ਼ਾਰ ਕਰਨਾ ਪੈ ਸਕਦਾ ਹੈ। ਜੇ ਵਕਤ ਤਕਲੀਫ ਚੱਲ ਰਹੀ ਹੈ ਤਾਂ ਸਕੂਨ ਵੀ ਜ਼ਰੂਰ ਤੁਰਿਆ ਆਉਂਦਾ ਹੋਵੇਗਾ। ਜੇ ਮੇਰੇ ਵਿਚਾਰ ਵਧੀਆ ਲੱਗੇ ਤੁਹਾਨੂੰ ਤਾਂ ਵੀਡੀਓ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।